1 ਸਾਲ ਦੇ ਬੱਚੇ ਤੋਂ ਲੈ ਕੇ, ਜਾਂ ਇਹ ਕਹੀਏ ਵੀ ਇੱਕ ਦਿਨ ਦੇ ਬੱਚੇ ਤੋਂ ਲੈ ਕੇ 101 ਸਾਲ ਦੇ ਬਜ਼ੁਰਗ ਤੱਕ ਇਹ ਚੀਜ਼ ਕੰਮ ਆਉਣ ਵਾਲੀ ਹੈ, ਸਿਰਫ ਬ੍ਰੇਨ ਨੂੰ ਸ਼ਾਰਪ ਕਰਨ ਵਾਸਤੇ। ਹਰ ਬੰਦਾ ਮੋਢੇ ਤੇ ਤੌਲੀਆ ਰੱਖ ਕੇ ਸਾਰੇ ਟੱਬਰ ਨੂੰ ਬਿਪਤਾ ਪਾਈ ਰੱਖਦਾ, ਤੌਲੀਆ ਕਿੱਥੇ ਰਹਿ ਗਿਆ, ਲੱਭੀ ਜਾਂਦਾ। ਮਤਲਬ ਪੈਨ ਰੱਖ ਦਿੰਦਾ, ਭੁੱਲ ਜਾਂਦਾ ਮੇਰਾ ਪੈਨ ਕਿੱਥੇ ਹੈ, ਪੈਨ ਜੇਬ 'ਚ ਟੰਗੀ ਫਿਰਦਾ। ਪਰ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਸਾਡੇ ਦਿਮਾਗ 'ਚੋਂ ਸਕਿਪ ਹੋ ਰਹੀਆਂ ਨੇ, ਉਹਦਾ ਮੁੱਖ ਕਾਰਨ ਮੈਂ ਤੁਹਾਨੂੰ ਦੱਸਦਾ। ਉਹਦਾ ਮੁੱਖ ਕਾਰਨ ਹੈ ਸਾਡਾ ਸਟ੍ਰੈਸ। ਬੱਚੇ ਛੋਟੇ ਛੋਟੇ ਸਕੂਲ ਜਾ ਰਹੇ, ਉਹਨਾਂ ਨੂੰ ਸਟ੍ਰੈਸ ਪੜ੍ਹਾਈ ਦਾ, ਬਸਤਿਆਂ ਦਾ, ਕਿਤਾਬਾਂ ਦਾ, ਸਟੱਡੀ 'ਚ ਮੈਂ ਘੱਟ ਨਾ ਰਹਿ ਜਾ, ਮੇਰੀ ਜੌਬ ਲੱਗਣੀ ਹੈ, ਮੈਨੂੰ ਜੌਬ ਤੇ ਜਾਣਾ, ਮੈਂ ਨੰਬਰ 1 ਤੇ ਹੋਵਾਂ, ਉਹ ਇੱਕ ਹੋੜ ਲੱਗ ਜਾਂਦੀ ਆ। ਮਤਲਬ ਸਟ੍ਰੈਸ ਸਾਡੇ ਆਲੇ ਦੁਆਲੇ ਐਂ ਫਿਰੀ ਜਾਂਦਾ ਬਸ ਜਿਵੇਂ ਕੋਹਲੂ ਦੇ ਆਲੇ ਦੁਆਲੇ ਬੈਲ ਘੁੰਮਦਾ ਹੁੰਦਾ। ਸਟ੍ਰੈਸ ਜਿਹੜਾ ਹੈਗਾ, ਉਹ ਤੋਂ ਬਚਣ ਵਾਸਤੇ ਸਭ ਤੋਂ ਵਧੀਆ ਚੀਜ਼ ਰੱਬ ਨੇ ਪਤਾ ਕੀ ਬਣਾਈ ਆ? ਤੁਹਾਡੀਆਂ ਕੱਛਾਂ। 2 ਚਮਚੇ ਗਾਂ ਦਾ ਘਿਓ ਔਰ 1 ਚਮਚਾ ਉਹਦੇ ਵਿੱਚ।